ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਦਸਵੀਂ ਵਿਆਕਰਣ ਭਾਗ। ਪਹਿਲਾ ਪ੍ਰਸ਼ਨ ਹੈ, ਲਗਾਖਰ ਕੀ ਹੁੰਦੇ ਹਨ? ਹਾਂਜੀ, ਗੁਰਮੁਖੀ ਦੇ ਵਿੱਚ ਲਗਾਖਰ ਕੀ ਹੁੰਦੇ ਹਨ? ਗੁਰਮੁਖੀ ਵਿੱਚ ਲਗਾ ਮਾਤਰਾਵਾਂ ਦੇ ਨਾਲ ਕੁਝ ਚਿੰਨ੍ਹ ਲੱਗਦੇ ਹਨ। ਇਹਨਾਂ ਚਿੰਨ੍ਹਾਂ ਨੂੰ ਲਗਾਖਰ ਕਿਹਾ ਜਾਂਦਾ ਹੈ, ਜੋ ਕਿ ਤਿੰਨ ਹਨ। ਠੀਕ ਹੈ ਜੀ। ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਗੁਰਮੁਖੀ ਦੇ ਵਿੱਚ ਜਿਹੜੀਆਂ ਲਗਾ ਮਾਤਰਾਵਾਂ ਲੱਗਦੀਆਂ ਹਨ, ਉਹਨਾਂ ਦੇ ਨਾਲ ਕੁਝ ਚਿੰਨ੍ਹ ਲੱਗਦੇ ਹਨ। ਇਹਨਾਂ ਚਿੰਨ੍ਹਾਂ ਨੂੰ ਲਗਾਖਰ ਕਿਹਾ ਜਾਂਦਾ ਹੈ, ਜੋ ਕਿ ਤਿੰਨ ਹਨ। ਕਿਹੜੇ ਕਿਹੜੇ ਹਨ? ਬਿੰਦੀ, ਟਿੱਪੀ ਅਤੇ ਅੱਧਕ। ਲਗਾਖਰ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਤਿੰਨ ਤਰ੍ਹਾਂ ਦੇ ਹੁੰਦੇ ਹਨ। ਕਿਹੜੇ ਕਿਹੜੇ ਹਨ? ਬਿੰਦੀ, ਟਿੱਪੀ ਅਤੇ ਅੱਧਕ। ਲਗਾਖਰ ਪੰਜਾਬੀ ਵਿਆਕਰਣ ਦੇ ਵਿੱਚ ਤਿੰਨ ਲਗਾਖਰ ਹਨ, ਬਿੰਦੀ, ਟਿੱਪੀ ਅਤੇ ਅੱਧਕ। ਬਿੰਦੀ ਅਤੇ ਟਿੱਪੀ ਦੀ ਵਰਤੋਂ ਕਦੋਂ ਅਤੇ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ? ਠੀਕ ਹੈ ਜੀ, ਤਿੰਨ ਲਗਾਖਰ ਹਨ, ਬਿੰਦੀ, ਟਿੱਪੀ ਅਤੇ ਅੱਧਕ। ਸਭ ਤੋਂ ਪਹਿਲਾਂ ਅਸੀਂ ਦੋ ਲਗਾਖਰਾਂ ਦੀ ਗੱਲ ਕਰ ਰਹੇ ਹਾਂ, ਬਿੰਦੀ ਅਤੇ ਟਿੱਪੀ। ਇਹਨਾਂ ਦੀ ਵਰਤੋਂ ਕਦੋਂ ਅਤੇ ਕਿਹੜੀਆਂ-ਕਿਹੜੀਆਂ ਲਗਾਂ ਦੇ ਨਾਲ ਕੀਤੀ ਜਾਂਦੀ ਹੈ? ਬਿੰਦੀ ਅਤੇ ਟਿੱਪੀ ਜਿਹੜੇ ਇਹ ਚਿੰਨ੍ਹ ਹਨ, ਇਹ ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ। ਨਾਸਕੀ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਨੱਕ ਵਿੱਚੋਂ ਆਵਾਜ਼ ਨਿਕਲਦੀ ਹੈ, ਉਹਨਾਂ ਧੁਨੀਆਂ ਨੂੰ ਨਾਸਕੀ ਧੁਨੀਆਂ ਕਿਹਾ ਜਾਂਦਾ ਹੈ। ਗੱਲ ਕੀਤੀ ਜਾ ਰਹੀ ਹੈ ਨਾਸਕੀ ਸਵਰ ਧੁਨੀਆਂ ਦੀ। ਇਹਨਾਂ ਦੋਨਾਂ ਦੀ ਆਵਾਜ਼ ਵਿੱਚ ਕੋਈ ਅੰਤਰ ਨਹੀਂ ਹੈ। ਠੀਕ ਹੈ ਜੀ। ਦਸਾਂ ਲਗਾਂ ਲਗਾਂ ਸਾਡੀਆਂ ਦਸ ਹਨ। ਇਹਨਾਂ ਵਿੱਚੋਂ ਜਦੋਂ ਕਿਸੇ ਦਾ ਉਚਾਰਨ ਨੱਕ ਵਿੱਚ ਹੁੰਦਾ ਹੈ ਤਾਂ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਕਿ ਜਦੋਂ ਕਿਸੇ ਵੀ ਲਗਾਂ ਦਾ ਉਚਾਰਨ ਨੱਕ ਵਿੱਚੋਂ ਹੁੰਦਾ ਹੈ, ਉਹਦੀ ਵਰਤੋਂ ਇਹਦੇ ਵਿੱਚ ਕੀਤੀ ਜਾਂਦੀ ਹੈ। ਛੇ ਲਗਾਂ ਦੇ ਨਾਲ ਬਿੰਦੀ ਅਤੇ ਚਾਰ ਨਾਲ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਛੇ ਲਗਾਂ ਸਾਡੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ? ਕੰਨਾ, ਬਿਹਾਰੀ, ਲਾਂ, ਦੁਲਾਮਾ, ਹੋੜਾ ਅਤੇ ਕਨੋੜਾ ਨਾਲ ਲੱਗਦੀ ਹੈ। ਠੀਕ ਹੈ ਜੀ। ਪ੍ਰਸ਼ਨ ਜਿਹੜਾ ਸਾਡਾ ਆ ਸਕਦਾ ਹੈ ਕਿ ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ? ਬਿੰਦੀ ਦੀ ਵਰਤੋਂ ਛੇ ਲਗਾਂ ਦੇ ਨਾਲ ਬਿੰਦੀ ਦੀ ਵਰਤੋਂ ਜਿਹੜੀ ਹੈਗੀ ਆ ਕੀਤੀ ਜਾਂਦੀ ਹੈਗੀ ਆ। ਅਤੇ ਇਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਲਗਾਂ ਹਨ? ਇਹ ਹਨ ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ ਅਤੇ ਕਨੋੜਾ।
ਠੀਕ ਹੈ ਜੀ। ਤਿੰਨ ਲਗਾਖਰ ਹਨ, ਬਿੰਦੀ, ਟਿੱਪੀ ਅਤੇ ਅੱਧਕ। ਇਹਨਾਂ ਚਿੰਨ੍ਹਾਂ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਨਾਸਕੀ ਸਵਰ ਧੁਨੀ ਅੰਕਿਤ ਕੀਤੀਆਂ ਜਾਂਦੀਆਂ ਹਨ। ਭਾਵ ਇਹ ਹੈ ਕਿ ਜਦੋਂ ਦਸਾਂ ਲਗਾਂ ਵਿੱਚੋਂ ਕਿਸੇ ਦਾ ਉਚਾਰਨ ਨੱਕ ਵਿੱਚੋਂ ਹੁੰਦਾ ਹੈ ਤਾਂ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਛੇ ਲਗਾਂ ਦੇ ਨਾਲ ਬਿੰਦੀ ਲੱਗਦੀ ਹੈ। ਕਿਹੜੀਆਂ-ਕਿਹੜੀਆਂ ਛੇ ਲਗਾਂ ਹਨ? ਕੰਨਾ, ਬਿਹਾਰੀ, ਲਾਂ, ਦੁਲਾਮਾ, ਹੋੜਾ ਅਤੇ ਕਨੋੜਾ। ਠੀਕ ਹੈ ਜੀ, ਇਹਨਾਂ ਦੇ ਨਾਲ ਲੱਗਦੀ ਹੈ ਸਾਡੀ ਬਿੰਦੀ। ਕੰਨਾ, ਹਾਂਜੀ, ਕੰਨਾ, ਬਿਹਾਰੀ, ਲਾਂ, ਦੁਲਾਮਾ, ਹੋੜਾ ਅਤੇ ਕਨੋੜਾ। ਕੰਨੇ ਦੀ ਮਾਤਰਾ ਇਹਦੇ ਨਾਲ ਬਿੰਦੀ, ਬਿਹਾਰੀ ਬਿਹਾਰੀ ਨਾਲ ਬਿੰਦੀ, ਲਾਂ ਲਾਂ ਨਾਲ ਬਿੰਦੀ, ਦੁਲਾਮਾ ਦੁਲਾਮਾ ਨਾਲ ਬਿੰਦੀ, ਹੋੜਾ ਇਹਦੇ ਨਾਲ ਬਿੰਦੀ, ਕਨੋੜਾ ਇਹਦੇ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਜਿਹੜੇ ਟਿੱਪੀ ਆ ਜਿਹੜੀ ਸਾਡੀ ਬਿੰਦੀ ਤਾਂ ਤੁਹਾਨੂੰ ਪਤਾ ਲੱਗਿਆ ਇਹ ਵਾਲਾ ਚਿੰਨ੍ਹ ਹੁੰਦਾ ਹੈ। ਹੁਣ ਹੈ ਟਿੱਪੀ। ਟਿੱਪੀ ਜਿਹੜੀ ਹੈਗੀ ਆ ਇਹ ਹੁੰਦੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਟਿੱਪੀ ਟਿੱਪੀ ਕਿਹਦੇ ਨਾਲ ਨਾਲ ਲੱਗਦੀ ਹੈਗੀ ਆ? ਇਹ ਹਨ ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ। ਆਪਾਂ ਪੜ੍ਹਿਆ ਨਾ, ਬਿੰਦੀ ਛੇ ਲਗਾਂ ਨਾਲ ਲੱਗਦੀ ਹੈ, ਟਿੱਪੀ ਚਾਰ ਲਗਾਂ ਨਾਲ ਲੱਗਦੀ ਹੈ। ਚਾਰ ਲਗਾਂ ਹਨ ਮੁਕਤਾ, ਸਿਹਾਰੀ, ਔਂਕੜ ਅਤੇ ਦੁਲੈਂਕੜ। ਮੁਕਤਾ ਇਹਦਾ ਕੋਈ ਚਿੰਨ੍ਹ ਨਹੀਂ ਹੁੰਦਾ, ਠੀਕ ਹੈ, ਜਿੱਦਾਂ ਆਪਾਂ ਲਿਖ ਦਿੰਦੇ ਹਾਂ ਕੱਕੇ ਉੱਪਰ ਟਿੱਪੀ, ਨੰਨਾ, ਕੰਨ, ਠੀਕ ਹੈ, ਇਹ ਕੀ ਆ? ਮੁਕਤਾ ਸਾਡਾ। ਇਸ ਤੋਂ ਬਾਅਦ ਹੈ ਸਿਹਾਰੀ ਦੇ, ਸਿਹਾਰੀ ਦੇ ਨਾਲ ਅਸੀਂ ਵਰਤੋਂ ਕਰਦੇ ਹਾਂ ਔਂਕੜ ਤੇ ਦੁਲੈਂਕੜ। ਇਹਨਾਂ ਸਾਰਿਆਂ ਦੇ ਨਾਲ ਟਿੱਪੀ ਜਿਹੜੀ ਹੈਗੀ ਆ ਲੱਗਦੀ ਹੈ। ਇਹ ਹੁੰਦਾ ਹੈ ਟਿੱਪੀ ਦਾ ਚਿੰਨ੍ਹ। ਇਸ ਤੋਂ ਬਾਅਦ ਠੀਕ ਹੈ ਜੀ, ਟਿੱਪੀ ਕਿਹਨਾਂ ਦੇ ਨਾਲ ਲੱਗਦੀ ਹੈ? ਮੁਕਤੇ ਅੱਖਰਾਂ ਨਾਲ। ਮੁਕਤਾ ਜਿਹਦੇ ਵਿੱਚ ਕੋਈ ਵੀ ਲਗਾ ਮਾਤਰਾ ਨਹੀਂ ਵਰਤੀ ਜਾਂਦੀ, ਸਿਹਾਰੀ, ਔਂਕੜ ਅਤੇ ਦੁਲੈਂਕੜ। ਹਾਂਜੀ, ਅਗਲਾ ਪ੍ਰਸ਼ਨ ਹੈ ਕਿ ਊੜੇ ਨਾਲ ਕਿਹੜੇ ਨਾਸਕੀ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ? ਊੜੇ ਨਾਲ ਕਿਹੜੇ ਕਿਹੜੇ ਨਾਸਕੀ ਚਿੰਨ੍ਹ ਵਰਤੇ ਜਾਂਦੇ ਹਨ? ਊੜੇ ਦੇ ਨਾਲ ਔਂਕੜ ਵੀ ਲੱਗ ਜਾਂਦਾ ਹੈ, ਦੁਲੈਂਕੜ ਲੱਗਦਾ ਹੈ ਤੇ ਹੋੜਾ। ਊੜੇ ਨਾਲ ਔਂਕੜ, ਦੁਲੈਂਕੜ, ਹੋੜਾ ਵਿੱਚੋਂ ਭਾਵੇਂ ਕੋਈ ਵੀ ਲੱਗ ਲੱਗੀ ਹੋਵੇ, ਲਗਾ ਮਾਤਰਾ ਜਿਹਦੀਆਂ, ਇਸ ਨਾਲ ਨਾਸਕੀ ਚਿੰਨ੍ਹ ਬਿੰਦੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਉਂਗਲ, ਉਂਗੀ, ਪਿਉ। ਠੀਕ ਹੈ ਜੀ, ਊੜੇ ਦੇ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਚਾਹੇ ਊੜੇ ਨਾਲ ਔਂਕੜ ਲੱਗਾ ਹੋਵੇ, ਚਾਹੇ ਦੁਲੈਂਕੜ ਲੱਗਾ ਹੋਵੇ, ਚਾਹੇ ਲੱਗਾ ਹੋਵੇ ਹੋੜਾ, ਨਾਸਕੀ ਚਿੰਨ੍ਹ ਕਿਹੜਾ ਹੈ? ਬਿੰਦੀ। ਅਗਲਾ ਪ੍ਰਸ਼ਨ ਹੈ, ਅੱਧਕ ਦੀ ਵਰਤੋਂ ਜਿਹੜੀ ਹੈਗੀ ਆ ਕਦੋਂ ਕੀਤੀ ਜਾਂਦੀ ਹੈ? ਅੱਧਕ, ਠੀਕ ਹੈ ਜੀ, ਅੱਧਕ ਕੀ ਹੈ ਸਾਡਾ? ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਜਦੋਂ ਅਸੀਂ ਕੋਈ ਸ਼ਬਦ ਬੋਲਦੇ ਹਾਂ, ਉਹਦੇ ਵਿੱਚ ਕਿਸੇ ਅੱਖਰ ਦੇ ਉੱਤੇ ਤੁਸੀਂ ਜ਼ੋਰ ਦਿੰਦੇ ਆ, ਦੇਣਾ ਚਾਹੁੰਦੇ ਆ ਜਾਂ ਦਬਾਅ ਪਾਉਂਦੇ ਆ, ਤਾਂ ਉਹਦੇ ਉੱਤੇ ਦੋਹਰੀ ਆਵਾਜ਼ ਅਸੀਂ ਪ੍ਰਗਟ ਕਰਨੀ ਹੁੰਦੀ ਆ ਕਿ ਸ਼ਬਦ ਵਿੱਚ ਜਿਸ ਅੱਖਰ ਉੱਤੇ ਦਬਾਅ ਦੇਣਾ ਹੋਵੇ ਜਾਂ ਜਿਸ ਅੱਖਰ ਦੀ ਆਵਾਜ਼ ਨੂੰ ਦੋਹਰੀ ਪ੍ਰਗਟ ਕਰਨਾ ਹੋਵੇ, ਉਸ ਤੋਂ ਪਹਿਲੇ ਅੱਖਰ ਉੱਪਰ ਅੱਧਕ ਦਾ ਚਿੰਨ੍ਹ ਲਾਇਆ ਜਾਂਦਾ ਹੈ, ਜਿਵੇਂ ਸੱਚ, ਹਿੱਕ, ਭੁੱਖ, ਅੱਛਾ। ਅੱਧਕ ਦੀ ਵਰਤੋਂ ਕਦੋਂ ਕੀਤੀ ਜਾਂਦੀ ਆ? ਅੱਧਕ ਕੀ ਹੈ? ਦਬਾਅ ਦਾ ਚਿੰਨ੍ਹ ਹੈ, ਬਲ ਦਾ ਚਿੰਨ੍ਹ ਹੈ। ਸ਼ਬਦ ਵਿੱਚ ਜਿਸ ਅੱਖਰ ਉੱਪਰ ਦਬਾਅ ਦੇਣਾ ਹੋਵੇ ਜਾਂ ਜਿਸ ਅੱਖਰ ਦੀ ਆਵਾਜ਼ ਨੂੰ ਦੋਹਰੀ ਪ੍ਰਗਟ ਕਰਨਾ ਹੋਵੇ, ਉਸ ਤੋਂ ਪਹਿਲੇ ਅੱਖਰ ਉੱਪਰ ਅੱਧਕ ਦਾ ਚਿੰਨ੍ਹ ਲਾਇਆ ਜਾਂਦਾ ਹੈ। ਸੱਚ, ਹਿੱਕ, ਭੁੱਖ, ਅੱਛਾ। ਠੀਕ ਹੈ ਜੀ। ਅੱਧਕ ਦੀ ਵਰਤੋਂ ਜਿਹੜੀ ਹੈਗੀ ਆ ਕਿਹੜੀ ਲਗ ਦੇ ਨਾਲ ਕੀਤੀ ਜਾਂਦੀ ਹੈ? ਅੱਧਕ ਦੀ ਵਰਤੋਂ ਮੁਕਤਾ, ਸਿਹਾਰੀ ਤੇ ਔਂਕੜ ਨਾਲ ਹੁੰਦੀ ਹੈ, ਪਰੰਤੂ ਅੰਗਰੇਜ਼ੀ ਦੇ ਕੁਝ ਸ਼ਬਦ ਲਿਖਣ ਲਈ ਇਸ ਦੀ ਦੁਲਾਵਾਂ ਨਾਲ ਵੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਪੰਜਾਬੀ ਦੇ ਵਿੱਚ ਜਦੋਂ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ, ਮੁਕਤਾ ਜਿਹਦੇ ਵਿੱਚ ਕੋਈ ਮਾਤਰਾ ਨਹੀਂ ਹੁੰਦੀ, ਸਿਹਾਰੀ ਤੇ ਔਂਕੜ ਦੇ ਨਾਲ ਇਹਦੀ ਵਰਤੋਂ ਹੁੰਦੀ ਹੈ, ਪਰ ਅੰਗਰੇਜ਼ੀ ਦੇ ਕੁਝ ਸ਼ਬਦ ਲਿਖਣ ਦੇ ਲਈ ਦੁਲਾਵਾਂ ਦੇ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਹੈਗੀ ਆ, ਜਿਵੇਂ ਪੈਨ, ਪ੍ਰੈਸ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਦੁੱਤ ਅੱਖਰ ਤੋਂ ਕੀ ਭਾਵ ਹੈ? ਦੁੱਤ ਅੱਖਰ ਗੁਰਮੁਖੀ ਲਿਪੀ ਦੇ ਤਿੰਨ ਅੱਖਰ ਆ ਜਿਹੜੇ ਕਿ ਦੁੱਤ ਅੱਖਰ ਅਖਵਾਉਂਦੇ ਹਨ, ਹਾਹਾ, ਰਾਰਾ ਅਤੇ ਵਾਵਾ। ਹਾਹਾ, ਰਾਰਾ ਅਤੇ ਵਾਵਾ, ਇਹਨਾਂ ਦੀ ਵਰਤੋਂ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ। ਹਾਂ, ਤੁਹਾਨੂੰ ਇੰਨਾ ਪਤਾ ਹੈ ਕਿ ਊੜਾ, ਐੜਾ ਅਤੇ ਈੜੀ ਜਿਹੜੇ ਹੈਗੇ ਆ ਤਿੰਨ ਸਾਡੇ ਸਵਰ ਹਨ ਤੇ ਬਾਕੀ ਸਾਰੇ ਜਿੰਨੇ ਵੀ ਹਨ ਉਹ ਸਾਰੇ ਵਿਅੰਜਨ ਅੱਖਰ ਹਨ। ਇਹਨਾਂ ਦੀ ਵਰਤੋਂ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਆ। ਤਿੰਨ ਸਾਡੇ ਦੁੱਤ ਅੱਖਰ ਹਨ, ਹਾਹਾ, ਰਾਰਾ ਅਤੇ ਵਾਵਾ। ਇਹਨਾਂ ਦੀ ਵਰਤੋਂ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ। ਦੁੱਤ ਅੱਖਰਾਂ ਨੂੰ ਅਸੀਂ ਹੋਰ ਕਿਹੜੇ ਨਾਮਾਂ ਦੇ ਨਾਲ ਜਾਣਦੇ ਹਨ? ਇਹਨੂੰ ਸੰਯੁਕਤ ਕਿਹਾ ਜਾਂਦਾ ਹੈ, ਜੁੜਵੇਂ ਕਿਹਾ ਜਾਂਦਾ ਹੈ ਜਾਂ ਫਿਰ ਕਿਹਾ ਜਾਂਦਾ ਹੈ ਦੁੱਤ ਅੱਖਰ। ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ? ਜਿਵੇਂ ਪ੍ਰੇਮ, ਪੈਰ ਪੱਪੇ ਦੇ ਪੈਰ 'ਚ ਰਾਰਾ, ਪੜ੍ਹ ਰਾੜੇ ਦੇ ਪੈਰ ਵਿੱਚ ਹਾਹਾ, ਤੇ ਇੱਕ ਇੱਦਾਂ ਲਿਖਦੇ ਹਾਂ ਸਵੈ, ਤਾਂ ਸੱਸੇ ਦੇ ਪੈਰ ਵਿੱਚ ਵਾਵਾ। ਠੀਕ ਹੈ ਜੀ। ਪ੍ਰਸ਼ਨ ਆ ਸਕਦਾ, ਦੁੱਤ ਅੱਖਰ ਕਿਹਨੂੰ ਕਹਿੰਦੇ ਹਨ, ਸੰਯੁਕਤ ਅੱਖਰ ਕਿਹਨੂੰ ਕਹਿੰਦੇ ਹਨ, ਜੋੜਵੇਂ ਅੱਖਰ ਕਿਹਨੂੰ ਕਹਿੰਦੇ ਹਨ? ਤਾਂ ਇਹਨਾਂ ਤਿੰਨਾਂ ਦਾ ਇੱਕ ਹੀ ਜਵਾਬ ਹੈ, ਹਾਹਾ, ਰਾਰਾ ਤੇ ਵਾਵਾ ਤਿੰਨ ਅੱਖਰ ਹਨ ਜੋ ਦੁੱਤ ਹਨ, ਜੋ ਸੰਯੁਕਤ ਹਨ, ਜੋ ਜੁੜਵੇਂ ਹਨ। ਇਹਨਾਂ ਦੀ ਵਰਤੋਂ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ। ਠੀਕ ਹੈ ਜੀ। ਅੱਧੇ ਅੱਖਰ ਇਹ ਪਾਏ ਜਾਂਦੇ ਹਨ ਪੈਰਾਂ ਦੇ ਵਿੱਚ, ਦੁੱਤ ਅੱਖਰ ਹਾਹਾ, ਰਾਰਾ, ਵਾਵਾ, ਹਾਹਾ, ਰਾਰਾ ਤੇ ਵਾਵਾ। ਠੀਕ ਹੈ ਜੀ। ਅਗਲਾ ਹੈ, ਲੱਲਾ ਅਤੇ ਲੱਲੇ ਪੈਰ ਧੁਨੀ ਦੇ ਵਿੱਚ ਕੀ ਅੰਤਰ ਹੈ? ਲੱਲਾ ਧੁਨੀ ਤੇ ਲੱਲੇ ਪੈਰ ਬਿੰਦੀ ਵਿੱਚ ਕੀ ਅੰਤਰ ਹੈ? ਲੱਲਾ ਧੁਨੀ ਨੂੰ ਉਚਾਰਨ ਸਮੇਂ ਜੀਭ ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਜਦ ਤੁਸੀਂ ਬੋਲਦੇ ਹੋ ਜਲ, ਤੁਸੀਂ ਨੋਟ ਕਰੋ ਕਿ ਤੁਹਾਡੀ ਜੀਭ ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਜਦੋਂ ਤੁਸੀਂ ਲੱਲੇ ਪੈਰ ਬਿੰਦੀ ਦੇ ਉਚਾਰਨ ਕਰਦੇ ਆ, ਉਸ ਸਮੇਂ ਜੀਭ ਉਲਟ ਕੇ ਕਠੋਰ ਤਾਲੂ ਨਾਲ ਛੂੰਹਦੀ ਹੈ। ਜਿੱਦਾਂ ਆਪਾਂ ਕਹਿੰਦੇ ਜਲ, ਪਾਣੀ, ਜਲ, ਜੀਭ ਕੀ ਆ? ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਜਦੋਂ ਅਸੀਂ ਕਹਿੰਦੇ ਜਲ, ਇਹਦਾ ਕੀ ਆ ਮਤਲਬ? ਅਰਥ ਬਦਲ ਗਿਆ, ਸੜ। ਜਲ ਦਾ ਮਤਲਬ ਹੈ ਸੜਨਾ। ਠੀਕ ਹੈ ਜੀ। ਲੱਲਾ ਤੇ ਲੱਲੇ ਪੈਰ ਧੁਨੀ ਦੇ ਵਿੱਚ ਅੰਤਰ ਹੈ। ਜਲ, ਜਲ, ਜਲ। ਠੀਕ ਹੈ ਜੀ। ਸ਼ਬਦਾਂ ਦੇ ਅਰਥਾਂ ਵਿੱਚ ਅੰਤਰ ਪੈ ਗਿਆ ਆ। ਸੁੰਦਰ ਲਿਖਾਈ ਲਿਖਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸੁੰਦਰ ਲਿਖਣ ਲਈ ਸ਼ਬਦਾਂ ਵਿੱਚ ਸਾਰੇ ਅੱਖਰਾਂ ਦਾ ਆਕਾਰ ਇੱਕੋ ਜਿਹਾ ਹੋਣਾ ਚਾਹੀਦਾ ਹੈ। ਲਗਾਂ ਤੇ ਲਗਾਖਰਾਂ ਨੂੰ ਉਹਨਾਂ ਦੇ ਅਨੁਪਾਤ ਅਨੁਸਾਰ ਠੀਕ ਥਾਵਾਂ 'ਤੇ ਲਿਖਣਾ ਚਾਹੀਦਾ ਹੈ। ਇਸ ਤੋਂ ਬਿਨਾਂ ਵਾਕ ਵਿੱਚ ਸ਼ਬਦਾਂ ਦਾ ਫਰਕ ਇੱਕੋ ਜਿਹਾ ਰੱਖਣ ਦੇ ਨਾਲ ਨਾਲ ਹਾਸ਼ੀਆ ਛੱਡਣ, ਪੈਰੇ ਬਣਾਉਣ ਤੇ ਵਿਸਰਾਮ ਚਿੰਨ੍ਹਾਂ ਦੀ ਵਰਤੋਂ ਬਾਰੇ ਸੁਚੇਤ ਰਹਿਣਾ ਚਾਹੀਦਾ ਹੈ। ਕਿ ਸੋਹਣਾ ਲਿਖਣ ਲਈ ਕੀ ਕਰਨਾ ਚਾਹੀਦਾ ਹੈ? ਅੱਖਰਾਂ ਦਾ ਆਕਾਰ ਇੱਕੋ ਜਿਹਾ ਹੋਣਾ ਚਾਹੀਦਾ ਹੈ, ਲਗਾਂ ਤੇ ਲਗਾਖਰਾਂ ਨੂੰ ਉਹਨਾਂ ਦੇ ਅਨੁਪਾਤ ਅਨੁਸਾਰ ਠੀਕ ਜਗ੍ਹਾ 'ਤੇ ਲਿਖਣਾ ਚਾਹੀਦਾ ਹੈ, ਵਾਕ ਵਿੱਚ ਸ਼ਬਦਾਂ ਦਾ ਫਰਕ ਇੱਕੋ ਜਿਹਾ ਰੱਖਣਾ ਚਾਹੀਦਾ ਹੈ, ਹਾਸ਼ੀਆ ਛੱਡਣਾ ਚਾਹੀਦਾ ਹੈ, ਪੈਰੇ ਬਣਾਉਣੇ ਚਾਹੀਦੇ ਹਨ, ਵਿਸਰਾਮ ਚਿੰਨ੍ਹਾਂ ਦੀ ਵਰਤੋਂ ਪ੍ਰਤੀ ਵੀ ਸੁਚੇਤ ਰਹਿਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਨੌਵੀਂ ਅਤੇ ਦਸਵੀਂ, ਕਾਂਡ ਹੈ ਸਾਡਾ ਦੋ, ਭਾਸ਼ਾ ਅਤੇ ਪੰਜਾਬੀ ਭਾਸ਼ਾ। ਇਹਨਾਂ ਦੀ ਪਰਿਭਾਸ਼ਾ ਅਸੀਂ ਕਰਾਂਗੇ। ਜਮਾਤ ਨੌਵੀਂ ਅਤੇ ਦਸਵੀਂ ਦੋਨਾਂ ਦੇ ਲਈ ਹੈ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਬੋਲੀ ਜਾਂ ਭਾਸ਼ਾ ਕਿਸ ਨੂੰ ਆਖਦੇ ਹਨ? ਇਸ ਦੀ ਪਰਿਭਾਸ਼ਾ ਦਿਓ। ਬੋਲੀ ਕੀ ਹੁੰਦੀ ਹੈ ਜਾਂ ਭਾਸ਼ਾ ਕੀ ਹੁੰਦੀ ਹੈ? ਮੂੰਹ ਵਿੱਚੋਂ ਨਿਕਲਣ ਵਾਲੀਆਂ ਜਿਨ੍ਹਾਂ ਆਵਾਜ਼ਾਂ ਰਾਹੀਂ ਮਨੁੱਖ ਆਪਣੇ ਮਨੋਭਾਵਾਂ, ਮਤਲਬ ਮਨ ਦੇ ਵਿਚਾਰਾਂ ਨੂੰ ਦੂਜਿਆਂ ਅੱਗੇ ਪ੍ਰਗਟ ਕਰਦਾ ਹੈ, ਉਸ ਨੂੰ ਬੋਲੀ ਜਾਂ ਭਾਸ਼ਾ ਆਖਿਆ ਜਾਂਦਾ ਹੈ। ਮੂੰਹ ਵਿੱਚੋਂ ਨਿਕਲਣ ਵਾਲੀਆਂ ਜਿਨ੍ਹਾਂ ਆਵਾਜ਼ਾਂ ਰਾਹੀਂ ਮਨੁੱਖ ਆਪਣੇ ਮਨੋਭਾਵਾਂ ਨੂੰ ਤੇ ਆਪਣੇ ਵਿਚਾਰਾਂ ਨੂੰ ਦੂਜਿਆਂ ਅੱਗੇ ਪ੍ਰਗਟ ਕਰਦਾ ਹੈ, ਉਸ ਨੂੰ ਬੋਲੀ ਜਾਂ ਭਾਸ਼ਾ ਕਿਹਾ ਜਾਂਦਾ ਹੈ। ਦੂਸਰਾ ਪ੍ਰਸ਼ਨ ਹੈ ਸਾਡਾ ਕਿ ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਮਨੁੱਖ ਆਪਣੇ ਮਨੋਭਾਵਾਂ, ਮਨੋ ਮਤਲਬ ਉਹਦੇ ਮਨ ਵਿੱਚ ਆਉਣ ਵਾਲੇ ਜਿਹੜੇ ਵਿਚਾਰ ਆ, ਉਹਨਾਂ ਨੂੰ ਦੋ ਤਰ੍ਹਾਂ ਪ੍ਰਗਟ ਕਰਦਾ ਹੈ। ਜਾਂ ਤਾਂ ਉਹ ਲਿਖ ਕੇ ਪ੍ਰਗਟ ਕਰ ਸਕਦਾ ਹੈ ਜਾਂ ਫਿਰ ਬੋਲ ਕੇ। ਇਸ ਕਰਕੇ ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈਗੀ ਆ? ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਹੁੰਦੀ ਹੈ ਬੋਲ ਚਾਲ ਦੀ ਬੋਲੀ, ਦੂਸਰੀ ਹੁੰਦੀ ਹੈ ਲਿਖਤੀ ਜਾਂ ਫਿਰ ਸਾਹਿਤਿਕ ਬੋਲੀ। ਠੀਕ ਹੈ ਜੀ। ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਮਨੁੱਖ ਆਪਣੇ ਮਨੋਭਾਵਾਂ ਨੂੰ ਦੋ ਤਰ੍ਹਾਂ ਨਾਲ ਲਿਖ ਕੇ ਜਾਂ ਬੋਲ ਕੇ ਪ੍ਰਗਟ ਕਰਦਾ ਹੈ। ਇਸ ਕਰਕੇ ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ, ਬੋਲ ਚਾਲ ਦੀ ਬੋਲੀ, ਲਿਖਤੀ ਜਾਂ ਸਾਹਿਤਿਕ ਬੋਲੀ। ਅਗਲਾ ਪ੍ਰਸ਼ਨ ਹੈ, ਬੋਲ ਚਾਲ ਦੀ ਬੋਲੀ ਤੋਂ ਕੀ ਭਾਵ ਹੈ? ਬੋਲ ਚਾਲ ਦੀ ਬੋਲੀ ਕਿਹੜੀ ਬੋਲੀ ਹੁੰਦੀ ਹੈ? ਬੋਲ ਚਾਲ ਦੀ ਬੋਲੀ ਉਹ ਹੁੰਦੀ ਹੈ ਜਿਸ ਰਾਹੀਂ ਵੱਖ-ਵੱਖ ਇਲਾਕਿਆਂ ਵਿੱਚ ਰਹਿੰਦੇ ਲੋਕ ਆਪਸ ਵਿੱਚ ਗੱਲਬਾਤ ਕਰਦੇ ਹਨ। ਇੱਕ ਭਾਸ਼ਾ ਖੇਤਰ ਵਿੱਚ ਇਸ ਦੇ ਕਈ ਰੂਪ ਹੁੰਦੇ ਹਨ।
ਬੋਲਚਾਲ ਦੀ ਬੋਲੀ ਕਿਹੜੀ ਹੁੰਦੀ ਹੈ? ਜਿਸ ਰਾਹੀਂ ਵੱਖ-ਵੱਖ ਇਲਾਕਿਆਂ ਵਿੱਚ ਰਹਿੰਦੇ ਹੋਏ ਲੋਕ ਆਪਸ ਵਿੱਚ ਗੱਲਬਾਤ ਕਰਦੇ ਹਨ। ਇੱਕ ਭਾਸ਼ਾ ਖੇਤਰ ਵਿੱਚ ਇਸ ਦੇ ਕਈ ਰੂਪ ਪਾਏ ਜਾਂਦੇ ਹਨ। ਅਗਲਾ ਹੈ, ਆਪਣੇ ਭਾਵਾਂ ਨੂੰ ਪ੍ਰਗਟ ਕਰਨ ਲਈ ਮਨੁੱਖ ਕਿਹੜੇ ਸਫਲ ਸਾਧਨ ਦੀ ਵਰਤੋਂ ਕਰਦਾ ਹੈ? ਆਪਣੇ ਭਾਵਾਂ ਨੂੰ ਪ੍ਰਗਟ ਕਰਨ ਲਈ ਮਨੁੱਖ ਭਾਸ਼ਾ ਜਾਂ ਬੋਲੀ ਦੇ ਸਫਲ ਸਾਧਨ ਦੀ ਵਰਤੋਂ ਕਰਦਾ ਹੈ। ਸਾਡੇ ਸੰਵਿਧਾਨ ਦੇ ਵਿੱਚ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਪ੍ਰਮਾਣਿਤ ਹਨ? ਸਾਡੇ ਸੰਵਿਧਾਨ ਵਿੱਚ ਟੋਟਲ ਕੁੱਲ ਬਾਈ ਭਾਸ਼ਾਵਾਂ ਪ੍ਰਮਾਣਿਤ ਹਨ, ਜੋ ਕਿ ਹੇਠ ਲਿਖੀਆਂ ਹਨ: ਪੰਜਾਬੀ, ਹਿੰਦੀ, ਗੁਜਰਾਤੀ, ਮਰਾਠੀ, ਬੰਗਲਾ, ਉੜੀਆ, ਬੋਡੋ, ਮੈਥਲੀ, ਸੰਥਾਲੀ, ਅਸਾਮੀ, ਕਸ਼ਮੀਰੀ, ਡੋਗਰੀ, ਤਾਮਿਲ, ਤੇਲਗੂ, ਕੰਨੜ, ਮਲਿਆਲਮ, ਉਰਦੂ, ਸੰਸਕ੍ਰਿਤ, ਕੋਂਕਣੀ, ਮਨੀਪੁਰੀ, ਸਿੰਧੀ ਅਤੇ ਨੇਪਾਲੀ। ਠੀਕ ਹੈ ਜੀ, ਬਾਈ ਭਾਸ਼ਾਵਾਂ ਹਨ ਜਿਹੜੀਆਂ ਕਿ ਸਾਡੇ ਸੰਵਿਧਾਨ ਵਿੱਚ ਪ੍ਰਮਾਣਿਤ ਕੀਤੀਆਂ ਗਈਆਂ ਹਨ। ਪੰਜਾਬੀ, ਹਿੰਦੀ, ਗੁਜਰਾਤੀ, ਮਰਾਠੀ, ਬੰਗਲਾ, ਉੜੀਆ, ਬੋਡੋ, ਮੈਥਲੀ, ਸੰਥਾਲੀ, ਅਸਾਮੀ, ਕਸ਼ਮੀਰੀ, ਡੋਗਰੀ, ਤਾਮਿਲ, ਤੇਲਗੂ, ਕੰਨੜ, ਮਲਿਆਲਮ, ਉਰਦੂ, ਸੰਸਕ੍ਰਿਤ, ਕੋਂਕਣੀ, ਮਨੀਪੁਰੀ, ਸਿੰਧੀ ਅਤੇ ਨੇਪਾਲੀ, ਬਾਈ ਭਾਸ਼ਾਵਾਂ। ਮਾਤ ਭਾਸ਼ਾ ਜਾਂ ਮਾਤ ਬੋਲੀ ਕੀ ਹੁੰਦੀ ਹੈ? ਮਾਤ ਬੋਲੀ ਜਾਂ ਮਾਤ ਭਾਸ਼ਾ ਉਹ ਹੁੰਦੀ ਹੈ ਜਿਹੜੀ ਬੱਚਾ ਆਪਣੇ ਜਨਮ ਤੋਂ ਹੀ ਆਪਣੀ ਮਾਂ ਕੋਲੋਂ ਸਿੱਖਦਾ ਹੈ। ਮਾਤ ਭਾਸ਼ਾ, ਮਾਂ ਕੋਲੋਂ ਸਿੱਖੀ ਹੋਈ ਭਾਸ਼ਾ। ਉਪਬੋਲੀ ਜਾਂ ਉਪਭਾਸ਼ਾ ਕੀ ਹੁੰਦੀ ਹੈ? ਕਿਸੇ ਭਾਸ਼ਾ ਖੇਤਰ ਦੀ ਬੋਲੀ ਵਿੱਚ ਇਲਾਕਾਈ ਭਿੰਨਤਾ ਨਾਲ ਬੋਲਚਾਲ ਦੀ ਬੋਲੀ ਦੇ ਕਈ ਰੂਪ ਮਿਲਦੇ ਹਨ। ਬੋਲੀ ਦੇ ਬੋਲਚਾਲ ਦੇ ਇਸ ਰੂਪ ਨੂੰ ਹੀ ਉਪ ਬੋਲੀ ਕਿਹਾ ਜਾਂਦਾ ਹੈ। ਠੀਕ ਹੈ, ਇੱਕ ਬੋਲੀ ਆ, ਉਹਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅੱਖਰਾਂ ਵਿੱਚ ਥੋੜ੍ਹਾ ਬਹੁਤਾ ਫਰਕ ਹੈ ਅਤੇ ਉਹਨੂੰ ਅਸੀਂ ਉਸ ਬੋਲੀ ਦੀ ਉਪਬੋਲੀ ਜਾਂ ਉਪਭਾਸ਼ਾ ਕਹਿੰਦੇ ਹਾਂ। ਹਾਂਜੀ, ਅਗਲਾ ਪ੍ਰਸ਼ਨ, ਪੰਜਾਬੀ ਬੋਲੀ ਦੀਆਂ ਉਪਬੋਲੀਆਂ ਜਾਂ ਉਪਭਾਸ਼ਾਵਾਂ ਦੇ ਨਾਮ ਦੱਸੋ। ਪੰਜਾਬੀ ਬੋਲੀ ਦੀਆਂ ਉਪਬੋਲੀਆਂ ਜਾਂ ਉਪਭਾਸ਼ਾਵਾਂ ਇਸ ਤਰ੍ਹਾਂ ਹਨ: ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਮੁਲਤਾਨੀ, ਲਹਿੰਦੀ ਅਤੇ ਡੋਗਰੀ। ਠੀਕ ਹੈ ਜੀ, ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਮੁਲਤਾਨੀ ਅਤੇ ਡੋਗਰੀ। ਮੁਲਤਾਨੀ ਨੂੰ ਹੀ ਲਹਿੰਦੀ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਉਪਬੋਲੀਆਂ ਜਾਂ ਉਪਭਾਸ਼ਾਵਾਂ ਕਿਹਨਾਂ ਕਿਹਨਾਂ ਇਲਾਕਿਆਂ ਵਿੱਚ ਬੋਲੀਆਂ ਜਾਂਦੀਆਂ ਹਨ? ਪੰਜਾਬੀ ਦੀਆਂ ਉਪਬੋਲੀਆਂ ਜਾਂ ਉਪਭਾਸ਼ਾਵਾਂ ਹੇਠ ਲਿਖੇ ਇਲਾਕਿਆਂ ਵਿੱਚ ਬੋਲੀਆਂ ਜਾਂਦੀਆਂ ਹਨ, ਬਹੁਤ ਹੀ ਮਹੱਤਵਪੂਰਨ। ਮਾਝੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਲਾਹੌਰ, ਸਿਆਲਕੋਟ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਦੇ ਜ਼ਿਲ੍ਹਿਆਂ ਵਿੱਚ ਮਾਝੀ ਬੋਲੀ ਜਾਂਦੀ ਹੈ। ਮਲਵਈ ਮਾਲਵੇ ਦੇ ਇਲਾਕੇ ਕਿਹੜੇ ਕਿਹੜੇ ਹਨ? ਲੁਧਿਆਣਾ, ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਮਾਨਸਾ, ਮੁਕਤਸਰ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ, ਬਠਿੰਡਾ, ਫਰੀਦਕੋਟ, ਪਟਿਆਲਾ ਜ਼ਿਲ੍ਹੇ ਦੇ ਪੱਛਮੀ ਭਾਗ ਦੇ ਕੁਝ ਖੇਤਰ ਅਤੇ ਸਿਰਸਾ ਜੋ ਹਰਿਆਣਾ ਵਿੱਚ ਹੈ, ਉੱਥੇ ਮਲਵਈ ਉਪਬੋਲੀ ਬੋਲੀ ਜਾਂਦੀ ਹੈ। ਦੁਆਬੀ ਦੁਆਬੇ ਵਿੱਚ ਬੋਲੀ ਜਾਂਦੀ ਹੈ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਅਤੇ ਕਪੂਰਥਲਾ ਜ਼ਿਲ੍ਹੇ ਵਿੱਚ। ਠੀਕ ਹੈ ਜੀ। ਡੋਗਰੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਕਾਂਗੜੇ ਅਤੇ ਜੰਮੂ ਦੇ ਖੇਤਰ ਵਿੱਚ ਡੋਗਰੀ ਉਪਭਾਸ਼ਾ ਬੋਲੀ ਜਾਂਦੀ ਹੈ। ਪੁਆਧੀ ਪੁਆਧੀ ਬੋਲੀ ਜਾਂਦੀ ਹੈ ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਭਾਗ, ਮਲੇਰਕੋਟਲੇ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ ਅਤੇ ਅੰਬਾਲੇ ਦਾ ਪੱਛਮੀ ਹਿੱਸਾ। ਪੋਠੋਹਾਰੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਪਾਕਿਸਤਾਨ ਦੇ ਜਿਹਲਮ ਦਰਿਆ ਦੇ ਪਾਰ ਪੋਠੋਹਾਰ ਦੇ ਇਲਾਕੇ, ਜਿਨ੍ਹਾਂ ਵਿੱਚ ਆ ਜਾਂਦਾ ਹੈ ਜ਼ਿਲ੍ਹਾ ਰਾਵਲਪਿੰਡੀ, ਜ਼ਿਲ੍ਹਾ ਜੇਹਲਮ ਅਤੇ ਕੈਲਮਪੁਰ ਵਿੱਚ ਕੈਮਲਪੁਰ ਵਿੱਚ। ਠੀਕ ਹੈ ਜੀ। ਮੁਲਤਾਨੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਮੁਲਤਾਨ, ਡੇਰਾ ਗਾਜੀ ਖਾਂ ਅਤੇ ਬਹਾਵਲਪੁਰ ਦੇ ਖੇਤਰ ਵਿੱਚ। ਡੋਗਰੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਜੰਮੂ, ਜੰਮੂ ਤੇ ਕਸ਼ਮੀਰ, ਕਾਂਗੜਾ, ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸਿਆਂ ਵਿੱਚ। ਪੰਜਾਬੀ ਬੋਲੀ ਦੀਆਂ ਕਿਸੇ ਦੋ ਉਪ ਬੋਲੀਆਂ ਦੇ ਨਾਮ ਦੱਸਣੇ ਹਨ, ਦੁਆਬੀ ਤੇ ਮਾਝੀ। ਰਾਵੀ ਤੇ ਬਿਆਸ ਦਰਿਆਵਾਂ ਦੇ ਵਿਚਕਾਰ ਕਿਹੜੀ ਬੋਲੀ ਬੋਲੀ ਜਾਂਦੀ ਹੈ? ਉਹ ਬੋਲੀ ਜਾਂਦੀ ਹੈ ਜੀ ਮਾਝੀ। ਪੰਜਾਬੀ ਦੀਆਂ ਚਾਰ ਉਪਬੋਲੀਆਂ ਦੇ ਨਾਮ ਦੱਸਣੇ ਹਨ, ਦੁਆਬੀ, ਮਾਝੀ, ਮਲਵਈ ਅਤੇ ਪੋਠੋਹਾਰੀ। ਦੁਆਬੀ, ਮਾਝੀ, ਮਲਵਈ, ਪੋਠੋਹਾਰੀ। ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਅੰਤਰ ਜਿਹੜੇ ਹੈਗੇ ਆਪਸੀ ਕਿਉਂ ਮਿਟਦੇ ਜਾ ਰਹੇ ਹੈਗੇ ਆ? ਆਪਸੀ ਅੰਤਰ ਕਹਿੰਦੇ ਪੁਰਾਣੇ ਸਮੇਂ ਵਿੱਚ ਆਵਾਜਾਈ ਅਤੇ ਸੰਚਾਰ ਸਾਧਨਾਂ ਦੀ ਘਾਟ ਕਾਰਨ ਪੰਜਾਬ ਵਿੱਚ ਪੰਜਾਬੀ ਭਾਸ਼ਾ ਵਿੱਚ ਬੋਲੀਆਂ ਜਾਣ ਵਾਲੀਆਂ ਉਪਭਾਸ਼ਾਵਾਂ ਦੇ ਆਪਸੀ ਫਰਕ ਜਿਹੜੇ ਬੜੇ ਉੱਘੜਵੇਂ ਸਨ, ਕਿਉਂਕਿ ਲੋਕ ਆਪਸ ਦੇ ਵਿੱਚ ਘੱਟ ਮਿਲਦੇ ਵਰਤਦੇ ਸੀਗੇ ਨਾ, ਕਿਉਂਕਿ ਸੰਚਾਰ ਸਾਧਨਾਂ ਦੀ ਘਾਟ ਸੀਗੀ, ਆਵਾਜਾਈ ਦੇ ਸਾਧਨਾਂ ਦੀ ਘਾਟ ਸੀ। ਪਰ ਅੱਜ ਕੱਲ੍ਹ ਕੀ ਹੈਗਾ ਆ, ਪੰਜਾਬ ਵਿੱਚ ਆਵਾਜਾਈ ਅਤੇ ਸੰਚਾਰ ਦੇ ਸਾਧਨ ਵਿਕਸਿਤ ਹੋਣ ਨਾਲ ਲੋਕਾਂ ਦਾ ਆਪਸੀ ਮੇਲ ਜੋਲ ਵੱਧ ਗਿਆ ਹੈ ਅਤੇ ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਆਪਸੀ ਅੰਤਰ ਜਿਹੜੇ ਹੈਗੇ ਆ ਮਿਟਦੇ ਜਾ ਰਹੇ ਹਨ। ਪਿਜ਼ਿਨ ਅਤੇ ਕ੍ਰਿਓਲ ਭਾਸ਼ਾ ਵੰਨਗੀਆਂ ਦੇ ਵਿੱਚ ਕੀ ਅੰਤਰ ਹੈ? ਪਿਜ਼ਿਨ ਕਿਹਨੂੰ ਕਹਿੰਦੇ ਹਨ? ਇਹ ਕੰਮ ਚਲਾਊ ਭਾਸ਼ਾ ਨੂੰ ਕਹਿੰਦੇ ਹਨ। ਸਮਾਂ ਪਾ ਕੇ ਇਹੋ ਸਥਾਨਕ ਭਾਸ਼ਾ ਬਣ ਜਾਂਦੀ ਹੈ ਅਤੇ ਫਿਰ ਇਸ ਨੂੰ ਕ੍ਰਿਓਲ ਦਾ ਨਾਮ ਦੇ ਦਿੱਤਾ ਜਾਂਦਾ ਹੈ। ਉਰਦੂ ਅਜਿਹੀ ਹੀ ਇੱਕ ਭਾਸ਼ਾ ਹੈ। ਮਤਲਬ ਕੀ ਆ ਕਿ ਕੰਮ ਚਲਾਊ ਭਾਸ਼ਾ ਉਹ ਪਿਜ਼ਿਨ ਹੁੰਦੀ ਆ, ਜਦੋਂ ਸਮਾਂ ਪਾ ਕੇ ਜਦੋਂ ਥੋੜ੍ਹਾ ਸਮਾਂ ਵੱਧ ਜਾਂਦਾ ਹੈਗਾ ਤਾਂ ਉਹ ਉੱਥੋਂ ਦੇ ਲੋਕਾਂ ਦੀ ਸਥਾਨਕ ਭਾਸ਼ਾ ਬਣ ਜਾਂਦੀ ਆ, ਫਿਰ ਇਸ ਨੂੰ ਕ੍ਰਿਓਲ ਦਾ ਨਾਮ ਦਿੱਤਾ ਜਾਂਦਾ ਹੈ। ਉਰਦੂ ਅਜਿਹੀ ਹੀ ਇੱਕ ਭਾਸ਼ਾ ਹੈ। ਬੋਲੀ ਅਤੇ ਉਪਬੋਲੀ ਵਿੱਚ ਕੀ ਫਰਕ ਹੁੰਦਾ ਹੈ? ਬੋਲੀ ਜਿਹਨੂੰ ਅਸੀਂ ਕਹਿੰਦੇ ਹਨ ਸਾਹਿਤਿਕ ਬੋਲੀ ਅਤੇ ਉਪਬੋਲੀ 'ਚ ਕੀ ਅੰਤਰ ਹੁੰਦਾ ਹੈ? ਬੋਲੀ ਕੀ ਹੁੰਦੀ ਹੈ? ਕਿਸੇ ਭਾਸ਼ਾ ਖੇਤਰ ਦੇ ਕੇਂਦਰੀ ਇਲਾਕੇ ਦੀ ਬੋਲੀ ਹੁੰਦੀ ਹੈ। ਇਹ ਕੀ ਹੁੰਦੀ ਹੈ? ਮਾਂਝੀ ਸਵਾਰੀ ਹੁੰਦੀ ਹੈ, ਨੇਮਬੱਧ ਹੁੰਦੀ ਹੈ। ਪਰੰਤੂ ਉਪਬੋਲੀ ਕੀ ਹੁੰਦੀ ਹੈ? ਕਿਸੇ ਸਮੁੱਚੇ ਭਾਸ਼ਾ ਖੇਤਰ ਦੀ ਇੱਕ ਭੂਗੋਲਿਕ ਇਕਾਈ ਵਿੱਚ ਬੋਲੀ ਜਾਣ ਵਾਲੀ ਬੋਲੀ ਹੁੰਦੀ ਹੈ। ਸਾਹਿਤਿਕ ਬੋਲੀ ਉਹ ਬੋਲੀ ਹੁੰਦੀ ਹੈਗੀ ਆ, ਇੱਕ ਭਾਸ਼ਾ ਖੇਤਰ ਆ, ਉਹਦਾ ਕੋਈ ਕੇਂਦਰੀ ਇਲਾਕਾ ਹੈ। ਇਹ ਜਿਹੜੀ ਬੋਲੀ ਹੁੰਦੀ ਆ ਮਾਂਝੀ ਸਵਾਰੀ ਹੁੰਦੀ ਹੈ, ਇਹਦੇ ਕੁਝ ਨਿਯਮ ਹੁੰਦੇ ਹਨ। ਪਰ ਜਿਹੜੀ ਉਪਬੋਲੀ ਹੁੰਦੀ ਆ, ਇਸ ਸਿਰਫ ਇੱਕ ਭੂਗੋਲਿਕ ਇਕਾਈ ਵਿੱਚ ਬੋਲੀ ਜਾਣ ਵਾਲੀ ਬੋਲੀ ਹੁੰਦੀ ਹੈ।
ਸਾਹਿਤਿਕ ਸਾਹਿਤਿਕ ਇਹ ਬਹੁਤ ਇੰਪੋਰਟੈਂਟ ਪ੍ਰਸ਼ਨ ਆ ਕਿ ਸਾਹਿਤਿਕ, ਜਿਹਨੂੰ ਮਿਆਰੀ ਜਾਂ ਟਕਸਾਲੀ ਭਾਸ਼ਾ ਕਹਿੰਦੇ ਆ, ਕਿਹਨੂੰ ਕਹਿੰਦੇ ਆ? ਸਾਹਿਤਿਕ ਭਾਸ਼ਾ, ਮਿਆਰੀ ਜਾਂ ਟਕਸਾਲੀ ਭਾਸ਼ਾ ਇੱਕ ਹੀ ਭਾਸ਼ਾ ਦੇ ਨਾਮ ਹਨ। ਇਹ ਕਿਸੇ ਭਾਸ਼ਾ ਖੇਤਰ ਦੇ ਕੇਂਦਰੀ ਇਲਾਕੇ ਦੀ ਭਾਸ਼ਾ ਹੁੰਦੀ ਆ। ਜਿਵੇਂ ਪੰਜਾਬ ਪ੍ਰਦੇਸ਼ ਦੀ ਸਾਹਿਤਿਕ ਭਾਸ਼ਾ ਕਿਹੜੀ ਆ? ਕੇਂਦਰੀ ਪੰਜਾਬ ਅਰਥਾਤ ਮਾਝੇ ਦੀ, ਲਾਹੌਰ ਤੇ ਅੰਮ੍ਰਿਤਸਰ ਦੀ ਬੋਲੀ ਜਿਹੜੀ ਮੰਨੀ ਗਈ ਆ। ਪੰਜਾਬ ਦੀ ਸਾਹਿਤਿਕ ਭਾਸ਼ਾ ਕਿਹੜੀ ਆ? ਕੇਂਦਰੀ ਪੰਜਾਬ। ਕੇਂਦਰੀ ਪੰਜਾਬ ਕਿਹੜਾ, ਕਿੱਥੋਂ ਆ? ਮਾਝੇ ਦੀ, ਲਾਹੌਰ ਤੇ ਅੰਮ੍ਰਿਤਸਰ ਦੀ ਬੋਲੀ ਆ। ਇਹ ਕੀ ਆ? ਮਾਂਝੀ ਸਵਾਰੀ ਹੈ, ਨੇਮਬੱਧ ਹੁੰਦੀ ਹੈ। ਇਹ ਦੇਸ਼ ਦੇ ਲੇਖਕਾਂ ਤੇ ਸਰਕਾਰੀ ਦਫ਼ਤਰਾਂ ਦੀ ਬੋਲੀ ਹੁੰਦੀ ਹੈ। ਇਸ ਵਿੱਚ ਅਖਬਾਰਾਂ ਛਪਦੀਆਂ ਹਨ। ਇਹੋ ਹੀ ਸਿੱਖਿਆ ਦਾ ਮਾਧਿਅਮ ਹੁੰਦੀ ਹੈ। ਠੀਕ ਹੈ ਜੀ, ਕਿ ਜਿਸ ਦੇ ਵਿੱਚ ਅਖਬਾਰਾਂ ਛਪਦੀਆਂ ਹਨ, ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਦਫ਼ਤਰਾਂ ਦੇ ਵਿੱਚ ਜਿਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਨੂੰ ਸਾਹਿਤਿਕ ਮਿਆਰੀ ਜਾਂ ਟਕਸਾਲੀ ਬੋਲੀ ਕਹਿੰਦੇ ਹਨ। ਅਤੇ ਪੰਜਾਬ ਦੀ ਸਾਹਿਤਿਕ ਭਾਸ਼ਾ ਕਿਹੜੀ ਹੈ? ਮਾਝੇ ਦੇ ਇਲਾਕੇ ਦੀ ਹੈਗੀ ਆ, ਲਾਹੌਰ ਤੇ ਅੰਮ੍ਰਿਤਸਰ ਦੀ ਆ। ਠੀਕ ਹੈ ਜੀ, ਮਾਝੀ। ਟਕਸਾਲੀ ਜਾਂ ਮਿਆਰੀ ਭਾਸ਼ਾ ਦੀ ਕੀ ਉਪਯੋਗਤਾ ਜਿਹੜੀ ਹੈਗੀ ਆ ਹੁੰਦੀ ਹੈ? ਟਕਸਾਲੀ ਜਾਂ ਮਿਆਰੀ ਭਾਸ਼ਾ ਆਪਣੇ ਭਾਸ਼ਾ ਖੇਤਰ ਵਿੱਚ ਵਸਦੇ ਲੋਕਾਂ ਦੇ ਸਰਕਾਰੀ ਪ੍ਰਬੰਧ, ਸਿੱਖਿਆ, ਸੰਚਾਰ, ਸਾਹਿਤ ਅਤੇ ਸੱਭਿਆਚਾਰ ਤੇ ਵਪਾਰ ਦੀਆਂ ਲੋੜਾਂ ਨੂੰ ਪੂਰਾ ਕਰਦੀ ਹੈ। ਟਕਸਾਲੀ ਬੋਲੀ, ਮਿਆਰੀ ਭਾਸ਼ਾ ਇਹ ਕੀ ਕਰਦੀ ਹੈ? ਇਹਦੀ ਕੀ ਉਪਯੋਗਤਾ ਹੁੰਦੀ ਹੈ? ਇਹ ਆਪਣੇ ਭਾਸ਼ਾ ਖੇਤਰ ਵਿੱਚ ਵਸਦੇ ਲੋਕਾਂ ਦੇ ਸਰਕਾਰੀ ਪ੍ਰਬੰਧ, ਸਿੱਖਿਆ, ਸੰਚਾਰ, ਸਾਹਿਤ, ਸੱਭਿਆਚਾਰ ਅਤੇ ਵਪਾਰ ਦੀਆਂ ਲੋੜਾਂ ਨੂੰ ਪੂਰਾ ਕਰਦੀ ਹੈ। ਬਹੁਤ ਬਹੁਤ ਧੰਨਵਾਦ ਜੀ।